ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬਲੈਕ ਚਣਿਆਂ ਦੀ ਰੈਸਪੀ। ਇਸ ਦੀ ਆਪਾਂ ਸਬਜ਼ੀ ਤਿਆਰ ਕਰਾਂਗੇ। ਸਿਰਫ ਆਪਾਂ ਕਾਲੇ ਚਣਿਆਂ ਦੀ ਸਬਜ਼ੀ ਤਿਆਰ ਕਰਾਂਗੇ। ਉਸ ਲਈ ਆਪਾਂ ਚਣੇ ਲਏ ਸੀ, ਜਿਸ ਨੂੰ ਆਪਾਂ ਸਾਰੀ ਰਾਤ ਭਿਉਂ ਕੇ ਰੱਖਿਆ ਸੀ। ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਤੁਸੀਂ 4-5 ਘੰਟੇ ਵੀ ਭਿਉਂ ਸਕਦੇ ਹੋ ਤੇ ਵਧੀਆ ਫੁੱਲ ਜਾਂਦੇ ਨੇ। ਇਹ ਫੁੱਲ ਕੇ ਸਾਈਜ਼ 'ਚ ਥੋੜ੍ਹੇ ਜਿਹੇ ਮੋਟੇ ਹੋ ਚੁੱਕੇ ਨੇ। ਤੇ ਇਸ ਦਾ ਮਸਾਲਾ ਤਿਆਰ ਕਰਨ ਲਈ ਲਏ ਨੇ ਆਪਾਂ ਇੱਕ ਲਸਣ ਦੀ ਗੰਢੀ ਲਈ ਸੀ, 10 ਤੋਂ 15 ਲਸਣ ਦੀਆਂ ਕਲੀਆਂ ਨੇ ਇਸ ਵਿੱਚ। ਆਪਾਂ ਤੇ ਚਾਰ ਗੰਢੇ ਲਏ ਨੇ, ਇਹਨਾਂ ਨੂੰ ਆਪਾਂ ਛਿੱਲ ਲਿਆ ਏ। ਅਦਰਕ ਦਾ ਟੁਕੜਾ ਲਿਆ ਏ ਵੱਡਾ, ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਏ। ਮਿਰਚਾਂ ਲਈਆਂ ਨੇ, 5 ਤੋਂ 6 ਮਿਰਚਾਂ ਲਈਆਂ ਨੇ, ਇੱਕ ਟਮਾਟਰ ਲਿਆ ਏ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਰਫਲੀ ਕੱਟ ਕੇ ਮਿਕਸੀ ਦੇ ਜਾਰ ਵਿੱਚ ਪਾਵਾਂਗੇ। ਸਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ ਏ। ਹੁਣ ਰਫਲੀ ਕੱਟ ਕੇ ਇਸ ਦਾ ਗ੍ਰਾਈਂਡ ਕਰ ਲਵਾਂਗੇ। ਇਸ ਨੂੰ ਆਪਾਂ ਰਫਲੀ ਕੱਟ ਲਿਆ ਏ। ਹੁਣ ਇਸ ਦਾ ਆਪਾਂ ਇੱਕ ਪੇਸਟ ਤਿਆਰ ਕਰਾਂਗੇ। ਆਪਣਾ ਬਰਤਨ ਬਿਲਕੁਲ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਐਡ ਕਰਾਂਗੇ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਐਡ ਕਰ ਦਿੱਤੀ ਹੈ। ਇਹ ਸਰ੍ਹੋਂ ਦੇ ਤੇਲ ਵਿੱਚ ਹੀ ਸਬਜ਼ੀ ਵਧੀਆ ਲੱਗਦੀ ਹੈ। ਹੁਣ ਇਸ ਵਿੱਚ ਜੀਰਾ ਐਡ ਕਰਾਂਗੇ, ਥੋੜ੍ਹੀ ਜਿਹੀ ਅਜਵਾਇਨ ਐਡ ਕਰਾਂਗੇ, ਥੋੜ੍ਹੀ ਜਿਹੀ ਦਾਲਚੀਨੀ ਐਡ ਕਰਾਂਗੇ ਤੋੜ ਕੇ। ਹੁਣ ਇਸ ਵਿੱਚ ਆਪਣਾ ਕ੍ਰਸ਼ ਕੀਤਾ ਹੋਇਆ ਜੋ ਪੇਸਟ ਤਿਆਰ ਕੀਤੀ ਸੀ ਉਸ ਨੂੰ ਐਡ ਕਰਾਂਗੇ। ਆਪਾਂ ਸਾਰਾ ਮਸਾਲਾ ਪਾ ਕੇ ਭੁੱਜ ਲੈਣਾ ਹੈ। ਹੁਣ ਇਸ ਵਿੱਚ ਆਪਾਂ ਧਨੀਏ ਤੇ ਪੁਦੀਨੇ ਦੀ ਚਟਨੀ ਬਣਾਈ ਸੀ, ਇਸ ਦਾ ਇੱਕ ਚਮਚਾ ਐਡ ਕਰਾਂਗੇ। ਇਸ ਨਾਲ ਵੀ ਇਸ ਦਾ ਫਲੇਵਰ ਬਹੁਤ ਵਧੀਆ ਆਏਗਾ।
ਇਸ ਦੀ ਜਦੋਂ ਤੁਸੀਂ ਇਹ ਬਣਾ ਕੇ ਦੇਖੋਗੇ ਤਾਂ ਤੁਸੀਂ ਜ਼ਰੂਰ ਟਰਾਈ ਕਰਿਓ। ਇਸ ਨਾਲ ਇਸ ਦੀ ਸਮੈਲ ਵੀ ਬਹੁਤ ਵਧੀਆ ਆਉਂਦੀ ਹੈ। ਹੁਣ ਇਸ ਵਿੱਚ ਆਪਾਂ ਨਮਕ ਮਿਰਚ ਐਡ ਕਰਾਂਗੇ। ਆਪਾਂ ਲਈਏ ਥੋੜੀ ਜਿਹੀ ਹਲਦੀ, ਇਸ ਨੂੰ ਐਡ ਕਰਾਂਗੇ। ਲਾਲ ਮਿਰਚ ਸਵਾਦ ਅਨੁਸਾਰ, ਗਰਮ ਮਸਾਲਾ ਸਵਾਦ ਅਨੁਸਾਰ, ਥੋੜਾ ਜਿਹਾ ਨਮਕ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲੇ ਨੂੰ ਪਕਾਵਾਂਗੇ। ਓਨਾ ਟਾਈਮ ਆਪਾਂ ਪਕਾਉਣਾ ਹੈ ਜਿੰਨਾ ਟਾਈਮ ਮਸਾਲਾ ਆਪਣਾ ਤੇਲ ਨਾ ਛੱਡ ਦੇਵੇ। ਤੁਸੀਂ ਇਸ ਵਿੱਚ ਚਾਹੋ ਤਾਂ ਆਲੂ ਵੀ ਐਡ ਕਰ ਸਕਦੇ ਹੋ, ਪਰ ਆਪਾਂ ਅੱਜ ਬਿਨਾਂ ਆਲੂਆਂ ਤੋਂ ਬਣਾ ਰਹੇ ਹਾਂ। ਇਸ ਵਿੱਚ ਥੋੜਾ ਜਿਹਾ ਹਿੰਗ ਪਾਊਡਰ ਐਡ ਕੀਤਾ ਹੈ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਹੈ। ਇਹ ਤੇਲ ਛੱਡ ਦਿੱਤਾ ਹੈ ਮਸਾਲੇ ਨੇ ਆਪਣੇ ਨੇ। ਹੁਣ ਥੋੜਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਫੇਰ ਪਕਾਵਾਂਗੇ। ਇਸ ਵਿੱਚ ਆਪਾਂ ਪਾਣੀ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੇ ਮਸਾਲੇ ਨੂੰ ਫੇਰ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਚਣਿਆਂ ਨੂੰ ਐਡ ਕਰਾਂਗੇ। ਤੁਸੀਂ ਇਸ ਵਿੱਚ ਚਣਿਆਂ ਦਾ ਪਾਣੀ ਵੀ ਐਡ ਕਰ ਸਕਦੇ ਹੋ। ਜੇ ਚਣਿਆਂ ਦਾ ਪਾਣੀ ਐਡ ਕਰਨਾ ਹੈ ਤਾਂ ਚਣਿਆਂ ਨੂੰ ਪਹਿਲਾਂ 3-4 ਵਾਰੀ ਵਾਸ਼ ਕਰਕੇ ਫਿਰ ਡੁਬਾਉਣਾ ਹੈ, ਪਾਣੀ ਵਿੱਚ ਭਿਉਂ ਕੇ ਰੱਖਣਾ ਹੈ। ਫਿਰ ਉਸ ਤੋਂ ਬਾਅਦ ਜਦੋਂ 4-5 ਘੰਟੇ ਆਪਾਂ ਭਿਉਂ ਕੇ ਰੱਖ ਦਿੱਤਾ, ਉਹ ਵਾਲਾ ਪਾਣੀ ਐਡ ਕਰਨਾ ਹੈ, ਕਿਉਂਕਿ ਚਣਿਆਂ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ ਜੋ ਕਿ ਆਪਣੀ ਸਿਹਤ ਲਈ ਕਾਫੀ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਇਸ ਵਿੱਚ ਆਪਾਂ ਪਾਣੀ ਐਡ ਕਰਾਂਗੇ 2 ਗਲਾਸ। ਹੁਣ ਇਸ ਵਿੱਚ ਆਪਾਂ ਪਾਣੀ ਐਡ ਕਰ ਲਿਆ ਹੈ।
ਤੇ ਹੁਣ ਇਸ ਨੂੰ 2 ਤੋਂ 3 ਵਿਸਲਸ ਮਰਵਾਵਾਂਗੇ ਆਪਾਂ। ਹੁਣ ਗੈਸ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਆਪਣੀ ਬਣ ਚੁੱਕੀ ਹੈ। ਹੁਣ ਇਸ ਵਿੱਚ ਵਾਧੂ ਸਾਰਾ ਧਨੀਆ ਐਡ ਕਰਾਂਗੇ ਗਾਰਨਿਸ਼ ਦੇ ਲਈ ਤੇ ਟੇਸਟ ਦੇ ਲਈ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਆਪਣੇ ਕਾਲੇ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.